ਦੇ ਵਿੱਚ ਕੈਦ ਹੋਈਆਂ ਇਹ ਤਸਵੀਰਾਂ ਤਾਂ ਲੋਕ ਦੇਖ ਲੈਂਦੇ ਆ ਪਰ ਦੂਸਰੇ ਪਾਸੇ ਇਸ ਤੋਂ ਬਾਅਦ ਜੋ ਇਨ੍ਹਾਂ ਗੰਦੇ ਬੰਦਿਆਂ ਦੇ ਵੱਲੋਂ ਹਰਕਤ ਕੀਤੀ ਗਈ ਹੈ ਉਹ ਤੁਹਾਨੂੰ ਹੈਰਾਨ ਕਰ ਦੇਵੇਗੀ ਜਦੋਂ ਬਟਾਲਾ ਦੇ ਨੇੜਲੇ ਅੱਡਾ ਦਾਲਮ ਵਿਖੇ ਸਥਿਤ ਇੱਕ ਸੁਨਿਆਰੇ ਦੀ ਦੁਕਾਨ ਦਾ ਸ਼ਟਰ ਤੋੜ ਕੇ ਚੋਰ ਸੋਨਾ ਨਗਦੀ ਲੈ ਕੇ ਤਾਂ ਫਰਾਰ ਹੋ ਗਏ ਦੁਕਾਨ ਮਾਲਕ ਨੂੰ ਚੋਰੀ ਸਬੰਧੀ ਸਵੇਰੇ ਪਤਾ ਲੱਗਦਾ ਆ ਦੁਕਾਨ ਦੇ ਮਾਲਕ ਮੁਤਾਬਕ ਚੋਰ ਕਰੀਬ 30 ਲੱਖ ਰੁਪਏ ਦੇ ਸੋਨੇ ਦੇ ਗਹਿਣੇ 5 ਲੱਖ ਰੁਪਏ ਦੀ ਨਗਦੀ ਚਾਂਦੀ ਚੋਰੀ ਕਰਕੇ ਫਰਾਰ ਹੋ ਗਏ ਜਾਣਕਾਰੀ ਦਿੰਦੇ ਆ ਜਗਜੀਤ ਸਿੰਘ ਵਾਸੀ ਡੱਲੇ ਚੱਕ ਨੇ ਦੱਸਿਆ ਹੈ ਕਿ ਉਹਨਾਂ ਦਾ ਅੱਡਾ ਦਾਲਮ ਵਿਖੇ ਜਗਜੀਤ ਜੁਐਲਰ ਨਾਮ ਦੀ ਦੁਕਾਨ ਹੈ ਉਸਨੇ ਦੱਸਿਆ ਹੈ ਕਿ ਬੀਤੀ ਰਾਤ ਉਹ ਦੁਕਾਨ ਬੰਦ ਕਰਕੇ ਆਪਣੇ ਘਰ ਚਲੇ ਗਏ ਸਨ ਅਤੇ ਸਵੇਰੇ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਸੀ ਅਤੇ ਅੰਦਰ ਸਮਾਨ ਖਿਲਰਿਆ ਪਿਆ ਸੀ ਜਗਜੀਤ ਸਿੰਘ ਨੇ ਦੱਸਿਆ ਹੈ ਕਿ ਜਦੋਂ ਉਹਨਾਂ ਨੇ ਦੁਕਾਨ ਤੇ ਆ ਕੇ ਦੇਖਿਆ ਤਾਂ ਦੁਕਾਨ ਦਾ ਸ਼ਟਰ ਤਾਂ ਟੁੱਟਿਆ ਹੋਇਆ ਸੀ ਪਰ ਉਸ ਤੋਂ ਬਾਅਦ ਕਿਹੜੀਆਂ ਚੀਜ਼ਾਂ ਜੋ ਸਭ ਨੂੰ ਹੈਰਾਨ ਕਰਦੀਆਂ ਪਈਆਂ ਨੇ ਭਾਵੇਂ ਕਿ ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਆਪਣੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਪਰ ਅਜੇ ਦੇ ਵਿੱਚ ਐਸਆਈ ਨਰਿੰਦਰ ਸਿੰਘ ਕੀ ਆਖਦੇ ਪਏ ਨੇ ਇਹਨਾਂ ਦੀ ਜ਼ੁਬਾਨੀ ਸੁਣ ਲਈ ਮੇਰਾ ਗੁਰਪ੍ਰੀਤ ਸਿੰਘ ਜੀ ਕਹਿੰਦਾ ਦੁਕਾਨ ਸੀ ਕਿ ਵਾਦਾ ਦੁਕਾਨ ਦਾ ਜੀ ਇਹ ਮੇਰੇ ਬਰਦਨ ਨੇ ਵੱਡੇ ਨਾਲ ਜੁਐਲਰੀ ਸ਼ੋਪ ਦੁਕਾਨ ਸੀ ਅਡਾ ਧਾਮ ਨੰਗਲ ਵਿਖੇ ਉਹ ਕੱਲ ਰਾਤ ਚੋਰੀ ਹੋ ਗਈ ਜੀ ਕਿੰਨੀ ਕੀ ਚੋਰੀ ਹੋਈ ਚੋਰੀ ਦੇ ਇਤਨਸਾਨ ਬਹੁਤ ਭਾਰੀ ਹੋ ਗਿਆ ਜੀ ਤਕਰੀਬਨ 30 ਤੋਂ 35 ਲੱਖ ਦਾ ਨੁਕਸਾਨ ਹੋ ਗਿਆ ਸਾਡਾ ਜੀ ਕਾਦੀ ਦੁਕਾਨ ਹੈ ਜੁਐਲਰੀ ਸ਼ੋਪ ਦੀ ਬਾਰੇ ਜੀ ਕਿੰਨੇ ਵਾਰਦਾ ਜੀ ਸਿਹਰੇ ਆਪਾਂ ਕੋਈ ਰਾਤੀ 7 ਵਜੇ ਦੁਕਾਨ ਬੰਦ ਕਰਕੇ ਆਏ ਨੇ ਤੇ ਸਿਹਰੇ ਜਦੋਂ 7:30 ਵਜੇ ਦੁਕਾਨ ਦੇ ਖੋਲਣ ਆਸਤੇ ਆਏ ਨੇ ਸ਼ੋਪ ਇਹਨਾਂ ਨੇ ਦੇਖਿਆ ਕਿ ਜ ਸਮਾਨ ਸਰਾਕ ਲੜਿਆ ਪਿਆ ਸੀਗਾ ਜਦੋਂ ਅੰਦਰ ਐਂਟਰੀ ਹੋ ਕਰ ਵੇਖਿਆ ਵਾ ਤੇ ਜਿਹੜਾ ਤਿਉੜੀ ਸੇਫ ਸੀਗੀ ਉਹਨੂੰ ਕਟਰ ਨਾਲ ਕੱਟਿਆ ਹੋਇਆ ਸੀਗਾ ਔਰ ਉਹਦੇ ਚ ਸਾਰਾ ਸਮਾਨ ਜਿਹੜਾ ਜਿੰਨਾ ਜੀਲੂ ਦਾ ਸਮਾਨ ਨਹੀਂ ਸਾਡੀ ਨਕਦੀ ਸੀ ਬਾਕੀ ਚਾਂਦੀ ਦੇ ਵਿੱਚ ਗਹਿਣੇ ਸੀਗੇ ਕਾਫੀ ਵੱਡੀ ਮਾਤਰਾ ਚ ਉਹ ਸਾਰਾ ਸਮਾਨ ਰਸ ਸੀਗਾ ਚੋਰ ਆਪਣੇ ਨਾਲ ਲੈ ਜਾਗੇ ਸੀ ਔਰ ਜਾਂਦੇ ਸਾਡੇ ਸੀਸੀਟੀ ਵੀ ਕੈਮਰੇ ਵੀ ਅੰਦਰ ਲੱਗੇ ਸੀਗੇ ਉਹਦਾ ਡੀਵੀਆਰ ਵੀ ਨਾਲ ਲੱਗੇ ਸੀ ਹਾਂਜੀ ਪੁੱਛ ਕਰ ਦਿੱਤੀ ਹੈ ਹਾਂਜੀ ਹਾਂਜੀ ਪੁੱਛਿਆ ਕੀਤਾ ਜੀ ਕੋਸ਼ਿਸ਼ ਪਰਚਾ ਦਾ ਕਰਵਾ ਦਿੱਤਾ ਗਿਆ ਜੀ ਕੀ ਚਾਹੁੰਦੇ ਅਸੀਂ ਇਨਸਾਫ ਚਾਹੁੰਦੇ ਹਾਂ ਜੀ ਪੁਲਿਸ ਸਾਡੀ ਹੈਲਪ ਕਰੇ ਔਰ ਜੋ ਜਲਦੀ ਜਲਦੀ ਚੋਰਾਂ ਨੂੰ ਫੜ ਕੇ ਤੇ ਜਿਹੜੀ ਸਾਡੀ ਰਿਕਵਰੀ ਕਰਵਾਈ ਜਾਵੇ ਸਾਨੂੰ ਮਿਸਾਲ ਦਿੱਤਾ ਜੀ ਕੋ ਰੰਜਿਸ਼ਾ ਜਾਂ ਕੋਈ ਅੰਦਰ ਨਹੀਂ ਗੱਲ ਬਹੁਤ ਨਹੀਂ ਸ਼ਾਕਰ ਰੰਜਿਸ਼ ਵਾਲੇ ਕੋਈ ਗੱਲ ਨਹੀਂ ਜੀ ਵੇਖੋ ਚੋਰਾਂ ਦਾ ਕੋਈ ਦੀਨ ਮਜਬੂਰ ਤੁਹਾਨੂੰ ਤਾਂ ਹੁੰਦਾ ਨਹੀਂਗਾ ਜੀ ਸਾਰੀ ਜੁਨਰੀ ਗਈ ਕਿ ਕੈਸ਼ ਸੀ ਨਹੀਂ ਸਾਰੇ ਤਕਰੀਬਨ 5 ਲੱਖ ਰੁਪਏ ਦਾ ਕੈਸ਼ ਸੀਗਾ ਇਹਨਾਂ ਕੋਸ਼ਿਸ਼ ਥੋੜਾ ਜੀ ਆਪਣਾ ਗਾਗ ਦੇ ਦੇਣ ਵਾਸਤੇ ਆਏ ਪੈਸੇ ਅਸੀਂ ਤਾਂ ਲੇਟ ਹੈ ਇਹਨਾਂ ਜਮਾ ਨਹੀਂ ਕਰਾਈ ਪਏ ਉਹ ਕੈਸ਼ ਸੀਗਾ ਤੇ ਕੁਛ ਨਾ ਸੋਨਾ ਸੀਗਾ 173 ਗ੍ਰਾਮ ਦਾ ਸਾਡਾ ਜੁਐਲਰੀ ਸੀ ਹੋਰ ਉਹ ਚੋਰੀ ਹੋਈ ਆ ਤਕਰੀਬਨ 15 ਸੋਨਾ ਕੋਲ ਸਾਡੀ ਚਾਂਦੀ ਸੀ ਜਿਹੜੀ ਉਹ ਚੋਰੀ ਹੋਈ ਜੀ ਲਗਭਗ ਕਿੰਨਾ ਕੀਮਤ ਤਕਰੀਬਨ ਲਗਭਗ ਸਾਡਾ 30 ਤੋਂ 35 ਲੱਖ ਦਾ ਨਸਾਨ ਆ ਜੀ ਔਰ ਸਾਡੇ ਨ ਸਮਾਨ ਰੱਖਣ ਦਾ ਕਾਰਨ ਸਾਡਾ ਇਹ ਸੀਗਾ ਸਰ ਇਹਨਾਂ ਨੂੰ ਅੱਗੇ ਦੋ ਦਿਨ ਦੀ ਵੀ ਰਸਤੇ ਵਿੱਚ ਬੰਦੇ ਨੇ ਲੁੱਟਣ ਦੀ ਕੋਸ਼ਿਸ਼ ਕੀਤੀ ਆ ਉਹ ਇਹਦੇ ਡਰ ਦੇ ਨਾਲ ਹੀ ਸਮਾਨ ਜਦ ਅੰਦਰ ਰੱਖਦੇ ਜਾਂਦੇ ਸੀਗੇ ਇਸੇ ਕਾਰਨ ਜਿਹੜਾ ਹਾਦਸਾ ਹੋਣਾ ਕਿਤੇ ਕਿੰਨੇ ਕਰੇ ਦੀ ਘਟਨਾ ਇਹ ਤਕਰੀਬਨ ਜੀ 7 ਵਜੇ ਦੀ ਸੀ ਦੁਕਾਨ ਬੰਦ ਗਈ ਘਟਨਾ ਦਾ ਸਾਨੂੰ ਪਤਾ ਨਹੀਂ ਕਿ ਕਿੰਨੇ ਵਜੇ ਹੋਈ ਆ ਕਿਉਂਕਿ ਡੀਵੀਆਰੋਂ ਨਾ ਲੱਗੇ ਜਾਂ ਆਪਾਂ ਚੈੱਕ ਕਰ ਲਿਆ ਕੈਮਰੇ ਲੱਗੇ ਨੇ ਸੱਚ ਕੈਮਰੇ ਚੱਕ ਪ੍ਰੋਸੀਡਿਉਰ ਫੋਨ ਕਰ ਰਹੀ ਹੈ ਜੀ ਜੇ ਕੋਈ ਪਤਾ ਲੱਗੇਗਾ ਤਾਂ ਆਪਾਂ ਫਿਰ ਉਸ ਨੂੰ ਨੇ ਕਰਾਂਗੇ ਕਰ ਰਹੀ ਹੈ ਇਹ ਆਪਣੇ ਨਾ ਮੇਰਾ ਨਾਮ ਹੈਗਾ ਏਐਸਆਈ ਨਰਿੰਦਰ ਸਿੰਘ ਤੇ ਨੰਬਰ ਹੈਗਾ 3414 ਬਡਾਲਾ ਤੇ ਅਸੀਂ ਕਿਲਾ ਲਾਲ ਸੇ ਠਣ ਲੱਗੇ ਤੇ ਕ ਆਪਣੇ ਮਨਸੀ ਕੁਲਦੀਪ ਸਿੰਘ ਰਾਤ ਵਾਲੇ ਨੇ ਗੁਣਾ ਆਇਆ ਕਿ ਇਹ ਆਪਣੇ ਦਾਲ ਮੰਗਲ ਇਹ ਆਪਣੇ ਜੋ ਆਪਣੇ ਹੈਗਾ ਨਾਮ ਇਹਦਾ ਜਗ ਜਗਦੀਸ਼ ਸਿੰਘ ਸਨ ਭਿੰਦਰ ਸਿੰਘ ਆਪਣੇ ਜਿਲਦੂਰ ਦੀ ਦੁਕਾਨ ਹੈ ਉਹਨਾਂ ਦੀ ਤੇ ਉੱਥੇ ਕੋਈ ਚੋਰੀ ਹੋ ਗਈ ਆ ਉੱਥੇ ਮੌਕੇ ਤੇ ਗਏ ਮੌਕਾ ਵੇਖ ਕੇ ਆਏ ਆ ਤੇ ਜੋ ਆਪਣੇ ਕਾਰਵਾਈ ਬੰਦੀ ਉਹ ਅਗਲੇ ਵਿੱਚ ਲਿਆਂਦੀ ਜਾਏਗੀ ਸਰ ਕਿੰਨਾ ਕਿ 16 ਕਿੰਨਾ ਦੱਸਿਆ ਉਸ ਕਿੰਨੇ ਕਿ ਚੋਰੀ ਹੋ ਗਈ ਹੁਣ ਇਹਦਾ ਤੇ ਆਪਣੇ ਕਿਤੇ ਤੇ ਆਪਣੀ 30 ਲੱਖ ਰੁਪਏ ਦੀ ਮਤਲਬ ਸਾਡੀ ਜਿਹੜੀ ਚੋਰੀ ਹੋ ਗਈ ਆ ਤੇ ਲਗ ਲਗ ਚੀਜ਼ਾਂ ਦਾ ਦਸੀਆਂ ਨੇ ਕੋਈ ਮੁੰਦਰੀਆਂ ਵੱਖਰੀਆਂ ਚਾਂਦੀ ਵੱਖਰੀ ਹਾਂਜੀ ਕੀ ਕਰ ਰਹੇ ਹੋ ਜੱਟ ਜੀ ਹਾਂਜੀ ਉਹ ਆਪਣੇ ਮੁਕਦਮਾ ਦਰਜ ਕਰਕੇ ਤੇ ਜਲਦੀ ਜਲਦੀ ਜੇ ਆਪਣੇ ਜਿਹੜੀ ਕਾਰਵਾਈ ਕਰਕੇ ਤੇ ਜੋ ਆਪਣੇ ਬੰਦੇ ਦੇ ਜਲਦੀ ਜਲਦੀ ਉਹਨਾਂ ਨੂੰ ਬਖਸ਼ਤਾ ਕਰ